ਬਿਆਸ ਦਰਿਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਬਿਆਸ ਦਰਿਆ ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵੱਧ ਗਿਆ ਹੈ। 2 ਦਿਨ ਪਹਿਲਾਂ ਵਾਲੀ ਗੇਜ ਤੇ ਪਹੁੰਚ ਗਿਆ ਪਾਣੀ। ਰੈੱਡ ਅਲਰਟ ਤੋਂ ਅੱਧਾ ਫੁੱਟ ਦੂਰੀ ਤੇ ਹੈ ਪਾਣੀ। 743.40 ਦੀ ਗੇਜ ਤੇ ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। 2,26,351 ਕਿਊਸਿਕ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਅਤੇ ਆਪਣੇ ਆਪ ਦੇ ਵਿੱਚ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਜਿਹੜੇ ਨਾਲ ਦੇ ਲੱਗਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਨੂੰ ਸਾਵਧਾਨ ਕਰਨ ਵਾਲੀ ਖਬਰ ਹੈ, ਆਗਾਹ ਕਰਨ ਵਾਲੀ ਖਬਰ ਹੈ ਕਿ ਬਿਆਸ ਦਰਿਆ ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਧਿਆ ਹੈ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਬਿਆਸ ਦਰਿਆ ਦੇ ਵੱਲੋਂ ਕਈ ਇਲਾਕਿਆਂ ਦੇ ਵਿੱਚ ਜੋ ਕਿ ਤਬਾਹੀ ਮਚਾਈ ਗਈ। ਖਾਸ ਕਰਕੇ ਜੇਕਰ ਸੁਲਤਾਨਪੁਰ ਲੋਧੀ ਵਾਲੇ ਇਲਾਕੇ ਦੀ ਗੱਲ ਕਰੀਏ ਤਾਂ ਉੱਥੇ ਕਿਸਾਨਾਂ ਦੀ ਫਸਲਾਂ ਦਾ ਬਿਆਸ ਦਰਿਆ ਦੇ ਪਾਣੀ ਦੇ ਕਾਰਨ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ। ਅਤੇ ਬਿਆਸ ਦਰਿਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਦਰਿਆ ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। 2 ਦਿਨ ਪਹਿਲਾਂ ਵਾਲੀ ਗੇਜ ਤੇ ਪਾਣੀ ਪਹੁੰਚ ਚੁੱਕਾ ਹੈ ਤੇ ਰੈੱਡ ਅਲਰਟ ਤੋਂ ਅੱਧਾ ਫੁੱਟ ਦੂਰੀ ਤੇ ਹੈ ਪਾਣੀ। 743.40 ਦੀ ਗੇਜ ਤੇ ਪਾਣੀ ਦਾ ਪੱਧਰ ਪਹੁੰਚਿਆ ਹੈ। 2,26,351 ਕਿਊਸਿਕ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ। ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਤਾਂ ਉਸ ਦੇ ਚੱਲਦਿਆਂ ਹੀ, ਕਿਉਂਕਿ ਚਾਹੇ ਡੈਮਾਂ ਦੀ ਗੱਲ ਹੋਵੇ, ਚਾਹੇ ਦਰਿਆਵਾਂ ਦੀ ਗੱਲ ਹੋਵੇ, ਦਰਿਆ ਵੀ ਲਗਾਤਾਰ ਉਫਾਨ ਤੇ ਚੱਲ ਰਹੇ ਨੇ। ਪਹਿਲਾਂ ਹੀ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ। ਉਧਰ ਪਟਿਆਲਾ ਦੇ ਕਈ ਪਿੰਡ ਘੱਗਰ ਦਰਿਆ ਦੀ ਮਾਰ ਦੇ ਹੇਠ ਨੇ। ਘੱਗਰ ਦਾ ਪਾਣੀ ਕਈ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਤੇ ਉਧਰ ਖੇਤ ਵੀ ਜਲਮਗਨ ਹੋ ਗਏ ਨੇ। ਦੱਸਿਆ ਜਾ ਰਿਹਾ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਘੱਗਰ ਦਾ ਪਾਣੀ ਹੋਰ ਵੱਧਦਾ ਹੈ ਤਾਂ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਤੁਸੀਂ ਕਹਿ ਰਹੇ ਸੀ ਰਾਤ ਦੇ ਅਸੀਂ ਇੱਥੇ ਹੀ ਰਹੇ ਹਾਂ, ਕਿੰਨਾ ਕੁ ਪਾਣੀ ਤੇ ਹੁਣ ਵੀ ਲਗਾਤਾਰ ਵਧਿਆ ਹੋਇਆ?
ਨਾ, ਇਹ ਤੋਂ ਘਟ ਗਿਆ ਜੀ ਪਾਣੀ ਤੋਂ ਉੱਥੇ ਤੱਕ। ਤੁਹਾਨੂੰ ਨਿਸ਼ਾਨੀਆਂ ਦੇਖੋ ਜੀ, ਮਿੱਟੀ ਕੀ ਗਾਰ ਦੇਖ ਲਿਓ ਥਮੇ। ਪਾਣੀ ਕੱਲ ਤੋਂ ਬਿਲਕੁਲ ਉਹ ਰਸਤਾ ਬੰਦ ਤਾ।
ਜੀ।
ਹਾਂ, 7-8 ਫੁੱਟ ਪਾਣੀ ਉਹਦਾ ਸੜਕ ਪਰ ਤਾ।
7 ਫੁੱਟ ਪਾਣੀ ਦਾ, ਜੀ।
ਹਾਂਜੀ।
ਤੇ ਹੁਣ ਅੱਗੇ ਜਿਹੜਾ ਪਾਣੀ ਹੈ ਉਹ ਲਗਾਤਾਰ ਹਜੇ ਵੀ ਆ ਰਿਹਾ ਹੈ ਜਾਂ ਆਪਾਂ ਕਹਿ ਸਕਦੇ ਕਿ ਦੁਬਾਰਾ ਵੀ ਵੱਧ ਸਕਦਾ
ਬਰਾ ਬਸ ਸਕਾ ਜੀ, ਉੱਪਰ ਬਰਸਾਤ ਛੱਡ ਛੱਡ ਸਕਾਂ ਜੇ ਉੱਪਰ। ਹਾਂਜੀ ਹਾਂਜੀ।
ਜੀ। ਤੇ ਇੱਕ ਮੈਨੂੰ ਹੋਰ ਗੱਲ ਦੱਸੋ, ਜਿਹੜੇ ਖੇਤ ਨੇ ਤੁਹਾਡੇ ਸਾਰੇ ਜਿੰਨੇ ਆਪਣੇ ਜ਼ਿਮੀਂਦਾਰ ਖੜੇ ਨੇ ਆਪਣੇ ਨੇ, ਕਿੰਨਾ ਕੁ ਏਕੜ ਫਸਲ ਹੋਊਗੀ ਤੇ ਕੀ ਲੱਗਦਾ ਵੀ ਹੁਣ ਫਸਲ ਬਚੀ ਹੋਊਗੀ?
ਬਿਲਕੁਲ ਨਹੀਂ ਬਚਦੀ ਜੀ, ਜੋ ਬੰਨ ਕੇ ਨੇੜੇ ਨੇੜੇ ਹਜ਼ਾਰਾਂ ਏਕੜ ਫਸਲ ਹੈ ਜੀ ਜਿਹੜੀ ਇਸ ਟਾਈਮ ਦਾਣਾ ਲਿਆ ਵਾ ਤਾਂ ਔਰ ਡੁੱਬ ਗਈ ਮਿੱਟੀ ਮਾ ਸਭ ਉਹਨਾਂ, ਮਤਲਬ ਦਾਣਾ ਨਹੀਂ ਪੈਣਾ ਜੀ, ਉਸ ਹੜਾ ਕਹਿ ਰਹੇ ਹਾਂ ਜਿਸ ਨੂੰ ਆਪਾਂ, ਬਿਨਾਂ ਦਾਣੇ ਤੇ ਉਹ ਫੋਕੀ ਹੋ ਜਾਣੀ ਹੈ।
ਹੂੰ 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 ਜੀ ਬਿਲਕੁਲ। ਤੁਸੀਂ ਦੇਖੋ ਜਿਹੜੇ ਕਿਸਾਨ ਨੇ ਕਹਿੰਦੇ ਜੀ ਇਹ ਜਿਹੜਾ ਦਾਣਾ ਇਹਨੂੰ ਪੈਣਾ ਸੀਗਾ, ਹੁਣ ਦਾਣਾ ਪੈਣ ਦਾ ਮੌਸਮ ਆ ਗਿਆ, ਕਿਉਂਕਿ ਜਿਹੜਾ ਬੂਝਾ ਆਪਾਂ ਕਹਿੰਦੇ ਝੋਨੇ ਦਾ ਪੂਰਾ ਵੱਡਾ ਹੋ ਗਿਆ, ਪਰ ਹੁਣ ਦਾਣਾ ਨਹੀਂ ਪੈਣਾ, ਉਹਨੇ ਜਾਂ ਤਾਂ ਗਲ ਜਾਣਾ ਪਾਣੀ ਦੇ ਵਿੱਚ। ਹੋਰ ਵੀ ਕਿਸਾਨ ਮੇਰੇ ਨਾਲ ਮੌਜੂਦ ਨੇ। ਕੀ ਨਾਮ ਹੈ ਆਪਣਾ?
ਜੈਬ ਸਿੰਘ ਜੀ।
ਅਜੈਬ ਸਿੰਘ ਜੀ, ਆਪਣੇ ਖੇਤ ਇੱਥੇ ਹੀ ਨੇ?
ਹਾਂ ਜੀ ਹਾਂ, ਆਪਣੇ ਭਾਈਆਂ ਗਏ ਵੀ ਆਪਣੇ ਵੀ ਹੈ।
ਕਿੰਨੀ ਕੁ ਜ਼ਮੀਨ ਹੈ ਆਪਣੀ?
ਉਰੇ ਤੋਂ ਜੀ ਦੇਖੋ ਜ਼ਮੀਨ ਮੇਰੀ 12-13 ਕਿੱਲੇ ਜੀ, ਥੋੜ੍ਹੇ ਜਿਹੇ ਪਰਾਂ ਨੂੰ ਜਾ ਕੇ ਵੈਸੇ ਸਾਰਾ ਸੋਹਾਣਾ ਡੁੱਬਿਆ ਪਿਆ ਜੀ। ਇਸ ਟਾਈਮ ਅੱਜ ਥੋੜ੍ਹਾ ਹੇਠਾਂ ਹੋਇਆ ਜੀ ਪਾਣੀ। ਸਵੇਰੋਂ 8 ਵਜੇ ਤੋਂ ਸਾਰੇ ਸੋਹਾਣੇ ਮਾ ਲਾ ਦੇ ਜੀ, ਬੁਰਾ ਲਾ ਦੇ ਜੀ, ਚੀਜ਼ ਨਾਲ ਗਲ ਗਲ ਪਾਣੀ।
ਠੀਕ ਹੈ।
2 ਦਿਨ ਹੋਏ ਰਸਤਾ ਬੰਦ ਹੈ ਜੀ ਉਹ।
ਇਹ ਬੰਦ ਹੈ? ਹਜੇ ਵੀ ਨਹੀਂ ਖੁੱਲ ਰਿਹਾ ਮੈਨੂੰ ਲੱਗਦਾ।
ਹਾਂ, ਇਹ ਬੰਦ ਹੈ। ਇਹ ਖੁੱਲ੍ਹਦਾ ਨਹੀਂ ਜੀ, ਉਹ ਸਾਰੀ ਰਾਤ ਮਾ ਨਹੀਂ ਪਾਣੀ ਉਤਰਦਾ। ਕੰਨੋਂ ਮਨ ਕਰ ਦੁਪਹਿਰੇ ਪਿੱਛੇ ਕਹੀਂ ਮਾੜਾ ਮੋਟਾ ਜਾਂ ਨਾ ਆਇਆ ਫਿਰ ਤਾਂ ਦੇਖੋ ਖੁੱਲ ਜਾਗਾ, ਜੇ ਆ ਗਿਆ ਫਿਰ ਖੁੱਲ੍ਹਦਾ ਨਹੀਂ ਹੈ।
ਅਜਾਇਬ ਸਿੰਘ ਜੀ, ਕਿੰਨੇ ਕੁ ਜਿਹੜੇ ਪਿੰਡ ਨੇ ਇਹਦੇ ਨਾਲ ਲੱਗਦੇ ਨੇ, ਜਿਸ ਤਰ੍ਹਾਂ ਲੋਹ ਸਿੰਬਲੀ ਹੋ ਗਿਆ, ਕਮਾਲਪੁਰ ਹੋ ਗਿਆ, ਊਂਟਸਰ ਹੋ ਗਿਆ, ਕੀ ਲੱਗਦਾ ਜਿੰਨੀ ਇਹ ਪੂਰੀ ਫਸਲ ਹੈ ਸਾਰੀ ਹੁਣ ਖਰਾਬ ਹੋ ਗਈ?
ਦੇਖੋ ਜੀ, ਇੱਧਰ ਉਹ ਨੇਹੜੀ ਆ ਗਈ, ਰੈਪਰ ਆ ਗਈ, ਇੱਧਰ ਹੀ ਊਂਟਸਰ ਸਮਸਰ ਆ ਗਿਆ, ਜੰਡ ਮੰਗਵਾਲੀ ਛੋਟੀ ਕਾਮੀ ਮਾਰੂ ਲੱਛੜੂ ਇੱਧਰ, ਹਾਂ ਨਹਿਰ ਤੋਂ ਹੀ ਵਗ ਜਾ ਜੀ।
ਦਰਜਨਾਂ ਪਿੰਡ ਨੇ।
ਇੱਧਰ ਹੀ ਉਹ ਲੇਗਾ ਆਪਣਾ ਉਹ ਘੇਲ ਵਾਲੇ ਪੋਣਾ ਜੀ, ਉੱਥੇ ਦੇ ਦੇਗਾ, ਬਾਕੀ ਅੱਗੇ ਤੋਂ ਹੈ ਹੀ ਹੈ ਹੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜੰਮੂ ਦੀ। ਜੰਮੂ ਦੇ ਵਿੱਚ ਭਾਰਤੀ ਫੌਜ ਨੇ ਕਮਾਲ ਕਰ ਦਿੱਤਾ ਹੈ। ਮਹਿਜ਼ 12 ਘੰਟਿਆਂ ਦੇ ਵਿੱਚ 110 ਫੁੱਟ ਲੰਬਾ ਪੁਲ ਤਿਆਰ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ। ਦਰਅਸਲ ਜੰਮੂ ਤੇ ਤਵੀ ਪੁਲ ਬਣਿਆ, ਨਦੀ ਦੇ ਵਿੱਚ ਉਫਾਨ ਦੇ ਕਾਰਨ ਇਹ ਟੁੱਟ ਗਿਆ ਸੀ, ਜਿਸ ਦੇ ਵਿੱਚ ਗੱਡੀਆਂ ਵੀ ਧੱਸ ਗਈਆਂ ਸਨ। ਜਿਸ ਤੋਂ ਬਾਅਦ ਆਰਮੀ ਦੀ ਟਾਈਗਰ ਡਿਵੀਜ਼ਨ ਦੇ ਇੰਜੀਨੀਅਰਸ ਨੇ ਪੂਰਬੀ ਰਸਤੇ ਤੇ ਲੋਹੇ ਦਾ ਇਹ ਪੁਲ ਤਿਆਰ ਕਰ ਦਿੱਤਾ ਤੇ ਆਵਾਜਾਈ ਵੀ ਸ਼ੁਰੂ ਕਰਵਾ ਦਿੱਤੀ ਗਈ। ਪੁਲ ਦੇ ਚੌਥੇ ਹਿੱਸੇ ਦੇ ਇਸ ਨਿਰਮਾਣ ਦੇ ਲਈ ਫੌਜ ਦੇ 100 ਜਵਾਨ ਸ਼ਾਮਲ ਹੋਏ, ਜਿਸ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਬਹਾਦਰ ਜਵਾਨਾਂ ਦੇ ਵੱਲੋਂ, ਆਰਮੀ ਦੇ ਜਵਾਨਾਂ ਦੇ ਵੱਲੋਂ ਇਹ ਤਾਕਤ ਵਿਖਾਈ ਗਈ, ਹਿੰਮਤ ਵਿਖਾਈ ਗਈ। ਇਹ ਜਜ਼ਬੇ ਨੂੰ ਹਰ ਕੋਈ ਸਲਾਮ ਹੀ ਕਰ ਰਿਹਾ ਹੈ, ਖਾਸ ਕਰਕੇ ਜਿਹੜੇ ਰਾਹਗੀਰ, ਜਿਹੜੇ ਮੁਸਾਫਰ ਇਸ ਪੁਲ ਤੋਂ ਹੁਣ ਗੁਜ਼ਰੇ ਹੋਣਗੇ, ਕਿਉਂਕਿ ਇਹ ਪੁਲ ਟੁੱਟਣ ਦੇ ਕਾਰਨ ਲੋਕਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਪਰ ਹਰ ਕੋਈ ਇਹਨਾਂ ਜਵਾਨਾਂ ਦੇ ਜਜ਼ਬੇ ਨੂੰ ਸਲਾਮ ਕਰ ਰਿਹਾ ਹੈ ਕਿ 12 ਘੰਟੇ ਦੇ ਵਿੱਚ ਇਹ ਪੁਲ ਨੂੰ ਜਵਾਨਾਂ ਦੇ ਵੱਲੋਂ ਤਿਆਰ ਕਰ ਦਿੱਤਾ ਗਿਆ। ਕਿਉਂ ਪਿਛਲੇ ਦਿਨਾਂ ਦੀਆਂ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਵਿਖਾ ਰਹੇ ਹਾਂ, ਜਦੋਂ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਬਾਰਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ 'ਚ ਇਸ ਪੁਲ ਨੂੰ ਨੁਕਸਾਨ ਪਹੁੰਚਦਾ ਹੈ, ਪੁਲ ਦਾ ਇੱਕ ਹਿੱਸਾ ਟੁੱਟ ਜਾਂਦਾ ਹੈ, ਉੱਥੋਂ ਗੱਡੀਆਂ ਉਸ ਵੇਲੇ ਲੰਘ ਰਹੀਆਂ ਸਨ, ਗੱਡੀਆਂ ਵੀ ਹੇਠਾਂ ਨੂੰ ਧੱਸ ਜਾਂਦੀਆਂ ਨੇ। ਤਾਂ 12 ਘੰਟਿਆਂ ਦੇ ਵਿੱਚ ਹੀ ਆਰਮੀ ਦੇ ਜਵਾਨਾਂ ਨੇ ਇਸ ਪੁਲ ਨੂੰ ਤਿਆਰ ਕਰ ਦਿੱਤਾ।
With repairs likely to take time, the engineers of Tiger Division have constructed a 110 feet long Bailey Bridge under challenging conditions, overcoming washed out approaches and limited workspace. This bridge has been constructed and completed in just about under 12 hours.
ਤਾਂ ਹੁਣ ਤੁਹਾਨੂੰ ਅਸੀਂ ਦੋ ਤਸਵੀਰਾਂ ਵਿਖਾਉਂਦੇ ਹਾਂ, ਜਿਸ ਦੇ ਵਿੱਚ ਕਿ ਪੁਲ ਡਿੱਗਣ ਤੇ ਪੁਲ ਬਣਨ ਦੀਆਂ ਤਸਵੀਰਾਂ ਨੇ। ਇੱਕ ਪਾਸੇ ਤਾਂ ਉਫਾਨ ਤੇ ਵਗ ਰਹੀ ਨਦੀ ਤੇ ਡਿੱਗੇ ਪੁਲ ਦੇ ਵਿੱਚ ਗੱਡੀਆਂ ਧੱਸਣ ਦੀਆਂ ਤਸਵੀਰਾਂ ਨੇ ਤੇ ਦੂਜੇ ਦੇ ਵਿੱਚ ਫੌਜ ਦੇ ਜਵਾਨ ਇਸ ਪੁਲ ਨੂੰ ਬਣਾਉਂਦੇ ਹੋਏ ਵਿਖਾਈ ਦੇ ਰਹੇ ਨੇ, ਜੋ ਕਿ ਏਕਤਾ ਦੀ ਵੱਡੀ ਮਿਸਾਲ ਵੀ ਪੇਸ਼ ਕਰ ਰਹੇ ਨੇ। ਦੋ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਪਿਛਲੇ ਦਿਨੀ ਜਿਸ ਤਰੀਕੇ ਨਾਲ ਪੂਰਾ ਹਾਦਸਾ ਵਾਪਰਦਾ ਹੈ, ਪੁਲ ਦਾ ਇੱਕ ਹਿੱਸਾ ਟੁੱਟ ਜਾਂਦਾ ਹੈ, ਗੱਡੀਆਂ ਤੱਕ ਧੱਸ ਜਾਂਦੀਆਂ ਨੇ। ਉਸ ਤੋਂ ਬਾਅਦ ਚ ਟਾਈਗਰ ਡਿਵੀਜ਼ਨ ਦੇ ਜਵਾਨਾਂ ਦੇ ਵੱਲੋਂ ਅਜਿਹੀ ਤਾਕਤ ਵਿਖਾਈ ਗਈ, ਅਜਿਹੀ ਹਿੰਮਤ ਵਿਖਾਈ ਗਈ ਕਿ 12 ਘੰਟੇ ਦੇ ਵਿੱਚ 110 ਫੁੱਟ ਲੰਬਾ ਜਿਹੜਾ ਕਿ ਪੁਲ ਆ, ਉਸ ਨੂੰ ਤਿਆਰ ਕਰ ਦਿੱਤਾ ਗਿਆ। ਔਰ ਜਦੋਂ ਇਹ ਪੂਰਾ ਪੁਲ ਤਿਆਰ ਕੀਤਾ ਜਾ ਰਿਹਾ ਸੀਗਾ, ਜਦੋਂ ਇਸ ਆਵਾਜਾਈ ਨੂੰ ਬਹਾਲ ਕੀਤਾ ਗਿਆ, ਉਸ ਵੇਲੇ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹੁਣ ਜਿਹੜੇ ਵੀ ਰਾਹਗੀਰ, ਜਿਹੜੇ ਵੀ ਮੁਸਾਫਰ ਇਸ ਪੁਲ ਤੋਂ ਆਪਣੀ ਮੰਜ਼ਿਲ ਵੱਲ ਵੱਧ ਰਹੇ ਹੋਣਗੇ, ਆਪਣੀ ਮੰਜ਼ਿਲ ਤੇ ਜਾ ਰਹੇ ਹੋਣਗੇ, ਤੇ ਉਹ ਰਾਹਗੀਰ ਵੀ ਇਹਨਾਂ ਬਹਾਦਰ ਜਵਾਨਾਂ ਦੇ ਜਜ਼ਬੇ ਨੂੰ ਸਲਾਮ ਕਰ ਰਹੇ ਹੋਣਗੇ ਕਿ ਕਿਸ ਤਰੀਕੇ ਦੇ ਨਾਲ 12 ਘੰਟੇ ਦੇ ਵਿੱਚ ਇਹ ਪੂਰੀ ਤਾਕਤ ਵਿਖਾਉਂਦੇ ਹੋਏ 110 ਫੁੱਟ ਲੰਬਾ ਪੁਲ ਤਿਆਰ ਕਰ ਦਿੱਤਾ ਗਿਆ, ਆਵਾਜਾਈ ਨੂੰ ਬਹਾਲ ਕੀਤਾ ਗਿਆ। ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੁਸ਼ਕਲ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀਗਾ, ਤੇ ਲੋਕਾਂ ਨੂੰ ਬਹਾਦਰ ਜਵਾਨਾਂ ਦੇ ਇਸ ਜਜ਼ਬੇ ਦੇ ਨਾਲ ਉਸ ਵੱਡੀ ਮੁਸੀਬਤ ਤੋਂ ਰਾਹਤ ਮਿਲੀ ਹੈ, ਨਿਜਾਤ ਮਿਲੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕੱਲ ਜੰਮੂ ਕਸ਼ਮੀਰ ਦਾ ਦੌਰਾ ਕਰਨਗੇ ਗ੍ਰਹਿ ਮੰਤਰੀ ਅਮਿਤ ਸ਼ਾਹ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਵੇਗਾ। ਹੜ੍ਹ ਦੇ ਹਾਲਾਤ ਤੇ ਸਮੀਖਿਆ ਬੈਠਕ ਵੀ ਕੀਤੀ ਜਾਵੇਗੀ, ਕਿਉਂਕਿ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੇ ਕਾਰਨ, ਲਗਾਤਾਰ ਪਏ ਮੀਂਹ ਦੇ ਕਾਰਨ ਵੱਡੇ ਪੱਧਰ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਨੁਕਸਾਨ ਹੋਇਆ ਹੈ। ਪਿਛਲੇ ਦਿਨਾਂ ਦੇ ਦੌਰਾਨ ਬੱਦਲ ਫਟਣ ਦੀਆਂ ਘਟਨਾਵਾਂ ਵੀ ਵਾਪਰੀਆਂ, ਜਿਸ ਦੌਰਾਨ ਕਈ ਲੋਕਾਂ ਦੀ ਜਾਨ ਤੱਕ ਚਲੀ ਗਈ। ਤਾਂ ਇਸ ਦੇ ਵਿਚਾਲੇ ਜੰਮੂ ਕਸ਼ਮੀਰ ਦਾ ਕੱਲ ਦੌਰਾ ਕੀਤਾ ਜਾਵੇਗਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹ ਦੌਰਾ ਕਰਨਗੇ, ਹੜ੍ਹ ਦੇ ਹਾਲਾਤ ਤੇ ਸਮੀਖਿਆ ਬੈਠਕ ਵੀ ਕੀਤੀ ਜਾਵੇਗੀ। ਸਮੀਖਿਆ ਬੈਠਕ ਦੇ ਵਿੱਚ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਵੀ ਲਈ ਜਾਵੇਗੀ ਕਿ ਆਖਰਕਾਰ ਜੰਮੂ ਕਸ਼ਮੀਰ ਦੇ ਵਿੱਚ ਹੜ੍ਹਾਂ ਦੇ ਕਾਰਨ ਕਿੰਨੇ ਕੁ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ।